ਪਿਆਰੇ ਸਾਥੀਓ, ਗੱਲ ਕਰਨ ਲੱਗੇ ਹਾਂ ਸੰਤ ਬਾਬਾ ਧਿਆਨ ਦਾਸ ਜੀ ਦੀ। ਧੰਨ ਧੰਨ 108 ਸੰਤ ਬਾਬਾ ਧਿਆਨ ਦਾਸ ਜੀ ਧੂਣੇ ਵਾਲਿਆਂ ਦੀ ਕੁਟੀਆ ਮਾਹਿਲਪੁਰ ਲਗੇਰੀ ਰੋਡ ਤੇ ਸਥਿਤ ਹੈ। ਕੁਟੀਆ ਦੇ ਦਰਸ਼ਨ ਕਰਵਾਉਣ ਦੇ ਲਈ ਵਿਸ਼ੇਸ਼ ਤੌਰ ਤੇ ਅੱਜ ਮਾਹਿਲਪੁਰ ਦੇ ਵਿੱਚ ਪਹੁੰਚੇ ਹਾਂ। ਸੰਤ ਬਾਬਾ ਧਿਆਨ ਦਾਸ ਜੀ, ਸੰਤ ਬਾਬਾ ਚਰਨ ਦਾਸ ਜੀ, ਜਿਨ੍ਹਾਂ ਦਾ ਇੱਕ ਡੇਰਾ ਚੱਕ ਦੇਸ ਰਾਜ ਦੇ ਵਿੱਚ ਵੀ ਸਥਿਤ ਹੈ। ਦਰਸ਼ਨ ਕੁਟੀਆ ਦੇ ਕਰਵਾਉਣ ਜਾ ਰਹੇ ਹਾਂ ਸੰਗਤਾਂ ਨੂੰ। ਮਾਹਿਲਪੁਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਆਪ ਜੀ ਦੇ ਨਾਲ। ਸੰਤ ਬਾਬਾ ਧਿਆਨ ਦਾਸ ਮਾਹਿਲਪੁਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਮਾਹਿਲਪੁਰ ਦੀਆਂ। ਸੰਤ ਬਾਬਾ ਚਰਨਦਾਸ ਜੀ ਉਦਾਸੀਨ ਜਇਆ ਅਖਾੜਾ ਬਖਸ਼ੀਸ਼ ਸ਼੍ਰੀ ਗੁਰੂ ਸੰਗਤ ਸਿੰਘ ਤਪਸਥਾਨ ਸੰਤ ਬਾਬਾ ਧਿਆਨ ਦਾਸ ਜੀ। ਇੱਕ ਆਸ਼ਰਮ ਹੈ ਜੀ, ਜਿਹਦੀ ਤਸਵੀਰ ਆਪ ਜੀ ਦੇ ਨਾਲ ਸਾਂਝੀ ਕਰਦੇ ਪਏ ਹਾਂ। ਮਾਹਿਲਪੁਰ ਦੀਆਂ ਤਸਵੀਰਾਂ, ਲਗੇਰੀ ਰੋਡ ਤੇ ਸਥਿਤ ਇਹ ਕੁਟੀਆ ਆ ਜੀ।
ਆਸ਼ਰਮ ਸੰਤ ਚਰਨਦਾਸ ਚੇਲਾ ਸੰਤ ਧਿਆਨ ਦਾਸ ਧੂਣੇ ਵਾਲੇ ਮਾਹਿਲਪੁਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸਾਥੀਓ, ਤਸਵੀਰਾਂ ਦਿਖਾਉਂਦੇ ਪਏ ਹਾਂ ਜੀ ਮਾਹਿਲਪੁਰ ਸ਼ਹਿਰ ਦੇ ਲਗੇਰੀ ਰੋਡ ਦੀਆਂ, ਜਿੱਥੇ ਸੰਤ ਬਾਬਾ ਧਿਆਨ ਦਾਸ ਜੀ ਦਾ ਤਪ ਸਥਾਨ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਬੈਲ ਪੱਤਰੀ ਦੇ ਬੂਟੇ ਨੂੰ ਬੈਲ ਵੀ ਬਹੁਤ ਹੀ ਲੱਗੇ ਹੋਏ ਨੇ। ਅੰਬਾਂ ਦਾ ਬੂਟਾ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਨਜ਼ਰ ਆ ਰਿਹਾ ਜੀ। ਬ੍ਰਹਮਲੀਨ 12 ਫੱਗਣ 2071 ਬਿਕਰਮੀ। ਸੰਤ ਬਾਬਾ ਚਰਨਦਾਸ ਜੀ ਦੀ ਤਸਵੀਰ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਬਜਰੰਗ ਬਲੀ ਦਾ ਮੰਦਰ, ਮਹਾਦੇਵ ਸ਼ਿਵਲਿੰਗ। ਇਸੇ ਹੀ ਤਰ੍ਹਾਂ ਇਹਦਾ ਇੱਕ ਦੂਸਰਾ ਡੇਰਾ ਚੱਕ ਦੇਸ ਰਾਜ ਦੇ ਵਿੱਚ ਸਥਿਤ ਹੈ, ਜਿੱਥੇ ਬਾਬਾ ਅਮਰਦਾਸ ਜੀ ਦੇਖ ਰੇਖ ਕਰਦੇ ਹਨ। ਇੱਥੇ ਬਾਬਾ ਹਰੀਦਾਸ ਜੀ ਦੇਖ ਰੇਖ ਕਰਦੇ ਹਨ, ਜੇ ਮਾਹਿਲਪੁਰ ਦੀ ਗੱਲ ਕਰੀਏ।
ਜੀ ਬਾਬਾ ਜੀ, ਕੀ ਨਾਮ ਹੈ ਜੀ ਇਸ ਜਗ੍ਹਾ ਦਾ?
ਇਹ ਗਊਸ਼ਾਲਾ ਜੀ ਮਾਹਿਲਪੁਰ ਜੀ।
ਜੀ, ਕਿਹਨਾਂ ਦਾ ਡੇਰਾ ਹੈਗਾ ਇਹ?
ਸੰਤ ਧਿਆਨ ਦਾਸ ਜੀ ਧੂਣੇ ਵਾਲੇ।
ਜੀ।
ਉਹਨਾਂ ਨੇ ਗਊਸ਼ਾਲਾ ਦੀ ਸਥਾਪਨਾ ਉਹਨਾਂ ਨੇ ਜਿਹੜੇ ਸ਼ਿਸ਼ ਸੀ ਸੰਤ ਚਰਨ ਦਾਸ ਜੀ, ਉਹਨਾਂ ਨੇ 1996 ਵਿੱਚ ਕੀਤੀ ਹੈ ਜੀ।
ਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਹਰੀਦਾਸ।
ਜੀ ਬਾਬਾ, ਕਿੰਨੀਆਂ ਇਹ ਗਾਵਾਂ ਸਾਰੀਆਂ ਹੀ?
ਇਸ ਵੇਲੇ ਤਕਰੀਬਨ 60 ਗਾਈਆਂ ਜੀ।
ਇਹਨਾਂ ਦੀ ਸੇਵਾ ਜਿਹੜੀ ਹੈਗੀ ਆ ਫਿਰ ਉਹ ਕਿਸ ਤਰ੍ਹਾਂ ਚੱਲਦੀ ਹੈਗੀ ਆ?
ਸੇਵਾ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀ ਹੈ ਜੀ।
ਜੀ, ਕਾਫੀ ਇਹ ਗਾਵਾਂ ਨਜ਼ਰ ਆ ਰਹੀਆਂ, ਟੋਟਲ ਕਿੰਨੀਆਂ ਹੋਣਗੀਆਂ?
ਤਕਰੀਬਨ 60 ਗਾਈਆਂ ਹੈਗੀਆਂ ਜੀ ਇਸ ਵੇਲੇ।
60 ਗਾਵਾਂ ਦੇ ਕਰੀਬ ਹੈ ਜੀ। ਠੀਕ ਹੈ। ਪਿਆਰੇ ਸਾਥੀਓ, ਮਾਹਿਲਪੁਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਗਊਸ਼ਾਲਾ ਦੇ ਵਿੱਚ 60 ਗਾਵਾਂ ਸੇਵਾ ਦੇ ਵਾਸਤੇ ਬਕਾਇਦਾ ਵਿਸ਼ੇਸ਼ ਤੌਰ ਤੇ ਲੱਗੀਆਂ ਹੋਈਆਂ। ਬਹੁਤ ਵੱਡੀ ਗਊਸ਼ਾਲਾ ਬਣਾਈ ਗਈ ਆ। ਮਾਹਿਲਪੁਰ ਦੀ ਜੇ ਗੱਲ ਕਰੀਏ, ਸੰਤ ਬਾਬਾ ਧਿਆਨ ਦਾਸ, ਸੰਤ ਬਾਬਾ ਚਰਨਦਾਸ ਜੀ ਡੇਰਾ ਮਾਹਿਲਪੁਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਗਊਸ਼ਾਲਾ, ਵਿਸ਼ਾਲ ਗਊਸ਼ਾਲਾ ਆਪ ਜੀ ਨੂੰ ਇਹ ਦਿਖਾਉਂਦੇ ਪਏ ਹਾਂ ਵੀਡੀਓ ਦੇ ਮਾਧਿਅਮ ਰਾਹੀਂ। ਇਸ ਗਊਸ਼ਾਲਾ ਦੀ ਸਥਾਪਨਾ 1996 ਦੇ ਵਿੱਚ ਬ੍ਰਹਮਲੀਨ 108 ਸੰਤ ਚਰਨਦਾਸ ਜੀ ਧੂਣੇ ਵਾਲੇ। ਜੇ ਲਗੇਰੀ ਰੋਡ ਦੀ ਗੱਲ ਕਰੀਏ, ਲਗੇਰੀ ਰੋਡ ਦੇ ਉੱਪਰ ਸਥਿਤ ਇਹ ਦਰਬਾਰ ਆਪ ਜੀ ਨੂੰ ਨਜ਼ਰ ਆਵੇਗਾ। ਇਸ ਕੁਟੀਆ ਦੇ ਵਿੱਚ 60 ਤੋਂ ਵੱਧ ਗਾਵਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਨੇ। ਨਗਰ ਸ਼ਹਿਰ ਵਾਸੀ ਵੀ ਸੇਵਾ ਕਰਨ ਦੇ ਲਈ ਬਕਾਇਦਾ ਗਊਸ਼ਾਲਾ ਪਹੁੰਚਦੇ ਹਨ। ਬਹੁਤ ਹੀ ਵਧੀਆ ਮੰਦਿਰ ਜੇ ਦੇਖਿਆ ਜਾਵੇ, ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ ਸਥਾਪਨਾ ਵਿੱਚ ਨਜ਼ਰ ਆ ਰਹੀ ਹੈ। ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੀ ਪ੍ਰਤਿਮਾ ਵੀਡੀਓ ਦੇ ਵਿੱਚ ਆਪ ਜੀ ਨੂੰ ਨਜ਼ਰ ਆਉਂਦੀ ਹੋਵੇਗੀ ਜੀ। ਗਊਸ਼ਾਲਾ ਮੰਦਿਰ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦਾ ਬਣਾਇਆ ਹੋਇਆ। ਗਾਵਾਂ ਦੇ ਵਾਸਤੇ ਤੂੜੀ ਦਾ ਵੀ ਪ੍ਰਬੰਧ ਕੀਤਾ ਹੋਇਆ ਗਊਸ਼ਾਲਾ ਦੇ ਲਈ। ਹਵਨ ਕੁੰਡ ਵੀ ਬਣਾਇਆ ਹੋਇਆ ਪੂਜਾ ਕਰਨ ਦੇ ਵਾਸਤੇ।